ਮਿਸਤਰੀ ਸਾਹਿਬ, ਗੇਟ ਤੁਸੀਂ ਬਣਾਇਆ?
ਹਾਂਜੀ ਹਾਂ, ਅਸੀਂ ਬਣਾਇਆ ਜੀ।
ਨਾ ਨਾ, ਇਹ ਝੂਠ ਬੋਲਦੇ ਹੋ ਤੁਸੀਂ, ਇਹ ਗੇਟ ਤੁਸੀਂ ਨਹੀਂ ਬਣਾ ਸਕਦੇ।
ਨਾ ਨਾ ਜੀ, ਅਸੀਂ ਬਣਾਇਆ।
ਕਿਉਂਕਿ ਮਿਸਤਰੀ ਤੁਸੀਂ ਲੋਹੇ ਦੇ ਹੋ, ਇਹ ਗੇਟ ਲੱਕੜ ਦਾ ਹੈ।
ਨਾ ਨਾ ਜੀ, ਤੁਹਾਨੂੰ ਕੌਣ ਕਹਿੰਦਾ ਵੀ ਲੱਕੜ ਦਾ ਗੇਟ ਹੈ?
ਅੱਛਾ, ਲੋਹੇ ਦਾ ਗੇਟ ਹੈ ਇਹ?
ਨਾ ਨਾ, ਲੋਹੇ ਦਾ ਹੀ ਹੈ ਪੂਰਾ।
ਮੈਨੂੰ ਤਾਂ ਲੱਗਦਾ ਨਹੀਂ ਵੀ ਲੋਹੇ ਦਾ ਇਹ।
ਨਹੀਂ, ਸਾਰੇ ਦਾ ਸਾਰਾ ਲੋਹੇ ਦਾ ਹੀ।
ਇਹ ਸਾਰਾ ਲੋਹਾ ਹੈ, ਲੱਗਦਾ ਸੇਮ ਲੱਕੜ ਵਾਂਗ ਹੈ।
ਹਾਂ ਜੀ। ਨਹੀਂ ਨਹੀਂ, ਇਹ ਲੋਹੇ 'ਚ ਤਿਆਰ ਕਰਿਆ, ਜਮਾਂ ਲੱਕੜ ਦੀ ਤਰ੍ਹਾਂ ਹੀ।
ਠੀਕ ਹੈ। ਇਹ ਸਾਰੇ ਆਪਣੇ ਪਿੱਤਲ ਦੇ ਬਣੇ ਆ?
ਹਾਂ ਜੀ ਹਾਂ, ਇਹ ਪਿੱਤਲ ਹੈ ਜੀ, ਪਿਓਰ ਪਿੱਤਲ।
ਅੱਛਾ, ਬਰਾਸ ਦੇ ਬਣਾਏ ਆ।
ਹਾਂ ਜੀ ਹਾਂ।
ਢਲਾਈ ਕਰੀ ਹੈ ਇਹਨਾਂ ਦੀ?
ਹਾਂ ਜੀ ਹਾਂ, ਕਢਾਈ ਹੋਈ ਹੈ।
ਅੱਛਾ, ਢਲਾਈ ਕਰਕੇ ਇਹ ਇਹ ਕਿੱਥੋਂ ਮੰਗਾ ਕੇ ਲਾਇਆ ਤੁਸੀਂ ਇਹ?
ਇਹ ਤਾਂ ਲੁਧਿਆਣਿਆਂ ਤੋਂ ਲਿਆਂਦਾ ਜੀ।
ਠੀਕ।
ਲੁਧਿਆਣੇ ਤੋਂ ਹੀ ਮਿਲਦਾ ਜੀ, ਉਹ ਨਹੀਂ ਮਿਲਦਾ ਜੀ।
ਅੱਛਾ, ਬਾਕੀ ਇਹ ਇਹ ਤਾਕੀ ਬਣਾਈ ਹੈ?
ਆਹ ਟਾਕੀ ਹੈ ਜੀ। ਹਾਂ ਜੀ, ਆਹ ਦੇਖੋ ਜੀ, ਐਂ ਜਮਾਂ ਪਤਾ ਨਹੀਂ ਲੱਗਦਾ ਇਹਦਾ ਟਾਕੀ ਦਾ ਵੀ ਵਿੱਚ ਟਾਕੀ ਹੈ।
ਠੀਕ। ਸੇਮ ਜਿਵੇਂ ਲੱਕੜ ਦੇ ਪਿਛਲੇ ਪੁਰਾਣੇ ਗੇਟ ਹੁੰਦੇ, ਉਸੇ ਤਰ੍ਹਾਂ ਇਹ ਡਿਜ਼ਾਈਨ ਕੀਤਾ ਵੀਰ ਨੇ।
ਹਾਂ ਜੀ ਹਾਂ, ਉਹੀ ਡਿਜ਼ਾਈਨ ਹੈ ਜੀ, ਵਾ ਕਲਾਸਿਕ ਹੈ, ਆਮ ਰੰਗ ਨਹੀਂ ਹੈਗਾ, ਪੂਰਾ ਵਧੀਆ ਮਾਰਿਆ ਹੋਇਆ, ਸਪੈਸ਼ਲ ਪੇਂਟਰ ਤੋਂ ਮਰਵਾਇਆ ਹੋਇਆ।
ਅੱਛਾ। ਠੀਕ।
ਆਹ ਰੇਸੇ ਰੂਸੇ ਚੰਗੀ ਤਰ੍ਹਾਂ ਪਾਏ ਹੋਏ ਨੇ, ਜਮਾਂ ਲੱਕੜ ਦੀ ਸ਼ੇਪ ਦਿੰਦਾ ਇਹ ਗੇਟ।
ਠੀਕ। ਠੀਕ ਹੈ।
ਆਹ ਚੀਜ਼ਾਂ।
ਇਹ ਜਿਵੇਂ।